ਇੱਧਰ ਵੇਖ ਲਓ, ਦਿਨ ਕਿੱਥੇ ਆਇਆ ਵੇਖ ਲਓ, ਉੱਠਦੇ ਨਹੀਂ ਪਏ ਗਏ। ਗਾਇਜ਼ ਵੇਖ ਲਓ, ਸਿਰੀ ਜੀ ਚੱਕ ਕੇ ਫਿਰ ਡਿੱਗ ਪੈਂਦਾ। ਉੱਠੋ, ਅੱਜ ਜਾਣਾ ਨਹੀਂ ਕਿਤੇ।
ਆਹ ਨਾ ਨਾ ਗਈ।
ਮੈਂ ਵੀ ਇਹੀ ਕਹਿਣ ਲੱਗੀ ਸੀਗੀ। ਰਾਤ ਨੂੰ ਅੱਧੀ ਅੱਧੀ ਰਾਤ ਤੱਕ ਵੇਂਦੇ ਆ ਹਾਰਰ ਪਿਕਚਰਸ, ਤੇ ਹੁਣ ਵੇਖ ਲਓ। ਰਾਤੀ ਡਰ ਲੱਗਾ ਕਿ ਨਹੀਂ?
ਨਾ, ਕੋਈ ਡਰ ਨਹੀਂ ਲੱਗਾ।
ਵੈਸੇ ਹੀ ਨੀਂਦ ਆ ਗਈ ਹੋਣੀ, ਟਾਈਮ ਬੜਾ ਹੋਇਆ ਪਿਆ ਸੀ। ਚਲੋ ਉੱਠੋ, ਖੁਸ਼ ਕੈਮਰਾ ਸਾਹਮਣੇ ਆ, ਉੱਠ ਪੋ। ਕੈਮਰੇ ਦੀ ਤਾਂ ਸ਼ਰਮ ਕਰ ਲੋ। ਨਾ, ਕੋਈ ਸ਼ਰਮ ਨਹੀਂ ਸਾਨੂੰ।
ਅਸੀਂ ਬੇਸ਼ਰਮ ਬੁੱਲੇ ਆ।
ਉੱਠ ਪੋ। ਬੇਸ਼ਰਮ ਹੋਇਆ ਨਹੀਂ ਗੱਲ ਬੰਨੀਗੀ। ਜਿਵੇਂ ਗੋਪੀ ਦੀ ਮੰਮੀ ਨਹੀਂ ਕਹਿੰਦੀ ਹੁੰਦੀ, ਹਰਾਮ ਦਿਓ ਉੱਠ ਪੋ, ਹਰਾਮ ਦਿਓ ਉੱਠ ਪੋ। ਤੜਕੇ ਤੜਕੇ ਗਾਲਾਂ ਖਾਂਦੇ ਜੇ ਮੇਰੇ ਤੋਂ। ਉਹ ਮਲਵਈ ਆ ਹਨਾ, ਤਾਂ ਹਰਾਮ ਦਿਓ ਕਹਿੰਦੇ।
ਹੂੰ।
ਇੱਧਰ ਵੇਖੋ ਸੂਰਜ ਢੀਠੋ।
ਸੂਰਜ ਪਹਿਲੀ ਵਾਰੀ ਚੜਿਆ ਹੈ।
ਪਹਿਲੀ ਵਾਰੀ ਤੇ ਤੁਸੀਂ ਪਹਿਲੀ ਵਾਰੀ ਉੱਠਣਾ, ਤੁਹਾਨੂੰ ਨਹੀਂ ਪਤਾ ਮਾਰਨਿੰਗ ਹੋ ਗਈ ਆ। ਜਿੰਨੇ ਭਾਂਡੇ ਰਾਤੀ ਧੋਤੇ ਨਾ ਖੁਸ਼, ਉਹਨੇ ਹੀ ਫਿਰ ਜੁੜ ਗਏ।
ਹੂੰ।
ਚੱਲ ਗੈਟ ਰੈਡੀ ਫॉर
ਭਾਂਡਾ service.
Yes.
No no no, I am not.
ਹੁਣ ਆਪਾਂ ਡਿਊਟੀਆਂ, ਤੂੰ ਕਹਿੰਦਾ ਸੀ ਡਿਊਟੀਆਂ ਲਾਉਣੀਆਂ ਤੇ ਮੈਂ ਮਾਂਜਿਆ ਕਰੂ, ਤੂੰ ਧੋਇਆ ਕਰੀ, ਇਹੀ ਡਿਊਟੀ ਆ। ਪਤਾ ਕਿੰਨੇ ਭਾਂਡੇ ਧੋਣੇ? ਉਹ ਤੇ ਇੱਕ ਟਾਈਮ ਦੇ ਹੀ ਹੋ ਗਏ ਹਜੇ। ਮੈਂ ਕੱਲੀ ਚਾਹ ਬਣਾਈ ਤੇ ਬਸ, ਜਿਹੜੇ ਰਾਤੀ ਦੁੱਧ ਵਾਲੇ ਗਲਾਸ ਸੀਗੇ ਤੇ ਪਾਣੀ ਪੂਣੀ ਪੀ ਗਿਆ ਤੇ ਇੱਧਰ ਉੱਧਰ ਵੇਖ ਲਓ ਜਾ ਕੇ, ਸਿੰਕ ਭਰ ਗਿਆ। ਹੁਣ ਮੈਂ ਤੁਹਾਨੂੰ ਦਿਖਾਇਆ ਕਰਨੇ, ਜਿੰਨੀ ਵਾਰੀ ਵੀ ਧੋਣੇ ਕਰਨੇ ਉਨੇ ਵਾਰੀ ਦਿਖਾ ਕੇ ਧੋਣੇ ਕਰਨੇ, ਤੁਹਾਨੂੰ ਪਤਾ ਲੱਗੇ ਵੀ ਮੰਮੀ ਦੀ ਅਹਿਮੀਅਤ ਕੀ ਆ। ਉਵੇਂ ਤਾਂ ਤੁਸੀਂ ਮੇਰੀ ਵੈਲਿਊ ਹੀ ਨਹੀਂ ਸਮਝਦੇ ਤੁਸੀਂ, ਹਨਾ? ਲੱਗੂ ਨਾ ਪਤਾ ਕਿ ਦੋ ਕੁ ਦਿਨ ਭਾਂਡੇ ਧਵਾ ਕੇ ਵੇਖਾਂ ਤੁਹਾਡੇ ਤੋਂ।
ਜੱਗੇ ਤੋਂ ਧਵਾ ਦੋ ਦਿਨ।
ਹਾਂ, ਦਿਹਾੜੀ 'ਚ ਜਿੰਨੇ ਵਾਰੀ, ਇਹ ਨਹੀਂ ਇੱਕ ਵਾਰੀ, ਦਿਹਾੜੀ 'ਚ ਜਿੰਨੇ ਵਾਰੀ। ਇੱਕ ਹਫਤਾ ਪੂਰੇ ਲੈ ਗਏ ਤਾਂ ਸਮਝੋ ਤੁਸੀਂ ਕਾਮਯਾਬ। ਚਲੋ ਉੱਠੋ ਗਾਇਜ਼, ਇਹਨਾਂ ਨੇ ਨਹੀਂ ਉੱਠਣਾ, ਕਲਿੱਪ ਬਹੁਤ ਵੱਡੀ ਹੋ ਗਈ ਹੈ ਤੇ ਇਹਨਾਂ ਨੂੰ ਹੁਣ ਛਿੱਤਰਾਂ ਨਾਲ ਹੀ ਉਠਾਉਣਾ ਪੈਣਾ ਮੈਨੂੰ ਲੱਗਦਾ, ਉਵੇਂ ਤਾਂ ਪਿਆਰ ਨਾਲ ਨਹੀਂ ਉੱਠਦੇ।
ਜੇ
ਹੋਰ ਅੱਜ ਰੋਟੀਆਂ ਪਕਾ ਰਹੇ ਅਸੀਂ।
ਜਾਣਾ ਨਹੀਂਗਾ?
ਅੱਜ ਪਕਾ ਲਏ ਮਤਲਬ ਜਾਣਾ ਤੇ ਤਾਂ ਹੀ ਤਾਂ ਅੱਜ ਟਾਈਮ ਨਾਲ ਰੋਟੀਆਂ ਪੱਕਣੀਆਂ, ਨਹੀਂ ਤਾਂ ਆਪਣੀਆਂ ਗਿਆਰਾਂ ਵਜੇ ਤੋਂ ਪਹਿਲਾਂ ਕਿੱਥੇ ਲੰਗਰ ਖੁੱਲਦਾ ਹੁੰਦਾ।
ਨਹੀਂ ਜਾਣਾ ਨਹੀਂ। ਤੇ ਉਹਨਾਂ ਨੇ ਦਸ ਵਜੇ ਦਾ ਟਾਈਮ ਦਿੱਤਾ ਤੇ ਸਾਢੇ ਨੌ ਤਾਂ ਵੱਜ ਗਏ ਨੇ।
ਬਸ ਮੈਂ ਨਹਾਤੀ ਹੋਈ ਆ ਤੇ ਆ ਫੁਲਕੇ ਲਾ ਕੇ ਤੇ ਬਸ ਕਰ।
ਡੈਡੀ ਤੇ ਨਾਲੇ ਚੱਲੇ ਨੇ ਕਿਤੇ।
ਉਹਨਾਂ ਨੇ ਆ ਜਾਣਾ ਹੋਇਆ ਇੰਨੇ ਟਾਈਮ 'ਚ
ਮਨ ਕਿ ਆਪਾਂ ਦਸ ਵਜੇ ਇੱਥੇ ਤੁਰਾਂਗੇ।
ਮੇਬੀ।
ਤੂੰ ਇੰਜ ਕਰਨਾ ਆ ਜਲਦੀ ਜਲਦੀ।
ਹੂੰ, ਮੈਂ ਤਾਂ ਦੋ ਮਿੰਟ ਲਾਉਣੇ।
ਜਾ ਦੋ ਮਿੰਟ ਲਾ, ਤੂੰ ਕਿਹੜਾ ਮੈਲ ਲਾਉਣੀ ਆ ਬੜੀ। ਮੈਂ ਮੈਂ ਆਓ।
ਹਾਂਜੀ YouTube family, ਵੇਖੋ ਅੱਜ ਸਾਡੇ ਮੈਡਮ ਐਕਟਿਵਾ ਤੇ ਜਾ ਰਹੇ ਨੇ। ਹਾਂਜੀ, ਆਪਾਂ ਕਿੱਥੇ ਚੱਲੇ ਮੈਮ?
ਅੱਜ ਚੱਲੇ ਅਸੀਂ ਕੁੜੀ ਨੂੰ ਬਾਹਰ ਤੋਰਨ। ਤੈਨੂੰ ਉੱਥੇ ਜਾ ਕੇ ਦੱਸਦੇ, ਤੈਨੂੰ ਪਤਾ ਲੱਗ ਹੀ ਜਾਣਾ ਹੈ।
ਕਿਹੜੀ ਕੁ- ਹਾਂਜੀ ਹਾਂਜੀ, ਠੀਕ ਆ। ਤੇ ਤੁਸੀਂ ਐਕਟਿਵਾ ਤੇ ਜਾਂਦੇ ਪਏ ਅੱਜ?
ਤੇ ਹਾਂਜੀ, ਮੈਂ ਕਿਹਾ ਵੀ ਚਲੋ ਇਹਦਾ ਐਕਸਪੀਰੀਅੰਸ ਕਰੀਏ ਹੁਣ।
ਹਾਂਜੀ, ਸਹੀ ਗੱਲ ਹੈ ਬਿਲਕੁਲ।
ਤੇ
ਤੇ ਅਸੀਂ ਜਾਵਾਂਗੇ ਹੁਣ ਕਾਰ ਤੇ, ਤੇ ਮੈਮ ਜਾਣਗੇ ਇਕੱਲੇ ਐਕਟਿਵਾ ਤੇ।
ਬਾਕੀ
ਮੈਮ ਦੇ ਸੂਟ ਦਾ ਸ਼ਾਲ ਨਾਲ ਕੰਟਰਾਸਟ ਕਿੰਨਾ ਸੋਹਣਾ ਲੱਗਣ ਡਿਆ ਨਾ।
ਸਹੀ ਗੱਲ ਏ।
ਬਾਕੀ ਤੁਸੀਂ ਹੁਣ ਬੈਠੋ ਤੇ ਮੈਨੂੰ ਮੇਰੀ ਵੇਖਿਓ, ਡਰਾਈਵਿੰਗ ਚੈੱਕ ਕਰਿਓ ਵੀ ਕਿਸ ਤਰ੍ਹਾਂ ਦੀ ਹੈ ਨਾ।
ਹਾਂਜੀ, ਅਸੀਂ ਵਿੱਚੋਂ ਵੀ।
ਤੇ ਜਿਵੇਂ ਜਿਵੇਂ ਚਲਾਵਾਂਗੇ ਉਵੇਂ ਉਵੇਂ ਐਕਸਪੀਰੀਅੰਸ ਹੋ ਜਾਊਗਾ ਨਾ।
ਹਾਂਜੀ ਹਾਂਜੀ, ਸਹੀ ਗੱਲ ਏ।
ਸਰਦਾਰ ਸਾਹਿਬ ਲੜਦੇ ਆ ਵੀ ਮੇਰਾ ਗਿਫਟ ਤੈਨੂੰ ਪਸੰਦ ਨਹੀਂ ਆਇਆ, ਤੂੰ ਚਲਾਉਂਦੀ ਨਹੀਂ। ਮੈਂ ਕਿਹਾ ਚੱਲ ਹੁਣ ਵੇਹਨੇ ਆ, ਆਪਦੇ ਰਿਸਕ ਲੈ ਲੈਨੇ ਜ਼ਿੰਦਗੀ ਦਾ।
ਸਹੀ ਗੱਲ ਏ।
ਤੇ ਚਲੋ ਹੁਣ ਫਿਰ ਮਿਲਦੇ ਉੱਥੇ ਜਾ ਕੇ।
ਹਾਂਜੀ, ਠੀਕ ਆ।
ਦੂਜਾ।
ਸੋ ਗਾਇਸ, ਉਹ ਦੇਖੋ ਮੰਮੀ ਸਕੂਟਰੀ ਲੈ ਜਾਂਦੇ ਪਏ। ਮੈਨੂੰ ਮੇਰੇ ਪਿੱਛੇ ਬਿਠਾਇਆ ਨਹੀਂ। ਆਪਣੀ ਗੱਡੀ ਕਿੰਨੇ ਦੀ?
ਹੂੰ
ਚਾਲੀ ਤੇ ਆਪਣੀ ਗੱਡੀ ਤੇ ਉਹ ਕਿੰਨੇ ਦੇ ਹੋਣਗੇ?
ਚਾਲੀ
ਉਹ ਵੀ
ਪੰਤਾਲੀ ਤੇ ਹੋਊਗੀ।
ਪੰਤਾਲੀ ਪੰਜਾਹ ਦੇ ਹੋਣਗੇ ਉਹ। ਉਹ ਦੇਖੋ, ਆਹ ਹੁਣ ਆ ਹਮਦਲਾ ਹੀ ਆ ਗਿਆ ਨਾ ਅਗਲਾ ਪਿੰਡ।
ਹੂੰ, ਭੋਰੂ ਵਾਲਾ।
ਭੋਰੂ ਵਾਲਾ ਆ ਗਿਆ। ਨਹੀਂ, ਅਗਲਾ ਪਿੰਡ ਤਾਂ ਹਮਦਲਾ ਹੀ ਆ। ਆ ਭੋਰੂ ਵਾਲਾ ਤਾਂ ਆਪਾਂ ਐਂਟਰ ਹੋ ਗਏ ਨਾ।
ਹੂੰ ਹੂੰ
ਆਹ ਵੇਖੋ ਗਾਇਸ, ਉਹ ਐ ਸਪੀਡਾਂ ਨੱਪ ਲੀਆਂ ਆਪਾਂ, ਚਾਲੀ ਤੋਂ ਉੱਤੇ ਹੋ ਚੱਲੇ ਆ ਤੇ ਮੈਂ ਸੱਠ ਤੇ ਤਾਂ ਹੋਣਗੇ ਹੁਣ।
ਹੂੰ ਨਹੀਂ, ਸੱਠ ਤੇ ਪੰਜਾਹ ਤੇ ਨਹੀਂ, ਪੰਜਾਹ ਦੇ
ਹੋਣਗੇ ਹੁੰਦਾ ਸੱਠ ਤੇ ਹੋਣ ਹੈਂ? ਨਹੀਂ, ਸੱਠ ਤੇ ਹੋਣਗੇ। ਉਹ ਦੇਖੋ ਗਾਇਸ ਐ।
ਸੱਠ ਤੇ ਤੁਹਾਨੂੰ ਪਿੰਡ ਲਾ ਦੇਣੀ।
ਹੂੰ
ਸੱਠ ਤੇ ਤੁਹਾਨੂੰ ਪਿੰਡ ਲਾ ਦੇਣੀ ਇਹਨੇ।
<laughs> ਇੱਥੋਂ ਬਸ ਉਹ ਮੰਡੀ ਟੱਪੇ ਨਹੀਂ ਤੇ ਇਹਨਾਂ ਨੇ ਸਪੀਡ ਵਧਾਈ ਨਹੀਂ।
YouTube family, ਅਸੀਂ ਪਹੁੰਚ ਚੁੱਕੇ ਹਾਂ। ਉਹ ਵੇਖੋ ਆਪਣੇ ਮੈਮ ਸਭ ਤੋਂ ਅੱਗੇ। ਸਤਿ ਸ਼੍ਰੀ ਅਕਾਲ।
ਹੋਰ ਜਥੇਦਾਰ ਜੀ, ਤੁਸੀਂ ਚੰਗੀ ਕੱਲ ਫੋਨ ਲਾਇਆ ਜੀ ਮੈਨੂੰ।
ਜੀ ਤੋਰੇ ਨੂੰ ਫੋਨ ਕੀਤਾ ਮੰਮੀ ਜੀ ਤੈਨੂੰ ਫੋਨ ਕੀਤਾ, ਕਹਿੰਦੇ ਆਏ ਨਹੀਂ।
ਕੱਲ ਆ ਮੈਂ ਮੁੜ ਕੇ ਚੇਤਾ ਹੀ ਭੁੱਲ ਗਿਆ। ਜਾ ਕੁਛ ਕੀ ਹੈ, ਗੱਡੀ ਦੀ ਚਾਬੀ ਕੱਢ ਕੇ ਲਿਆ।
ਲਵਾ ਲਏ ਪਰਦੇ।
ਅਸੀਂ
ਸਤਿ ਸ਼੍ਰੀ ਅਕਾਲ।
ਫੜ ਉਹ ਦੂਜੇ ਕੰਮ ਹੀ ਕੋਈ। ਹਾਂ,
ਬੇਬੇ, ਸਤਿ ਸ਼੍ਰੀ ਅਕਾਲ।
ਠੀਕ ਹੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਨਹੀਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਬੇਬੇ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹਾਂਜੀ ਮੈਮ, ਕਿਵੇਂ ਦਾ ਫੀਲ ਹੋ ਰਿਹਾ ਤੁਹਾਨੂੰ?
ਮੈਂ ਕਹਿੰਨੀ ਆ ਵੀ ਮੈਨੂੰ ਵੀ ਨਾਲ ਹੀ ਲੈ ਜਾ।
ਸਹੀ ਗੱਲ ਹੈ। ਉਹਨੇ ਕਿਹਾ ਸਹੀ ਗੱਲ ਆ, ਥੋੜੀ ਜਿਹੀ ਸ਼ੀਟ ਹੈਗੀ ਤੇ ਮੈਨੂੰ ਵੀ ਚੜਾ ਲਿਓ। ਸਹੀ ਗੱਲ ਆ। ਅਰੇ ਮਗਰ ਐ ਤੁਰਦੇ ਪਏ ਜਿਵੇਂ ਕੁੜੀ ਸਹੁਰੇ ਨਹੀਂ ਤੁਰੀ ਦੀ, ਆਵੇਂ ਦੀ ਫੀਲਿੰਗ ਜੀ ਆਉਂਦੀ ਵੀ। ਓਏ ਹੈਲੋ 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 ਕਰਦੇ ਮੈਨੂੰ। ਓ ਕਰਤੀ।
ਉਤਰੇ ਫੋਟੋ ਖਿੱਚਦੀ, ਕਿਸੇ ਨੇ ਸੈੱਟ ਤਾਂ ਹੋਣਾ ਨਹੀਂ। ਵੇਖੀ ਜਾਊਂਗਾ ਵੀਡੀਓ ਜੀ ਚੱਕੀ।
ਹਾਂਜੀ, ਤੁਸੀਂ ਵੀ ਚੱਲੇ ਮੈਮ?
ਹਾਂ, ਮੈਂ ਵੀ ਚੱਲੀ ਬਸ।
ਸਲੋ ਮੋਸ਼ਨ ਚ ਤੁਰ ਕੇ ਆਓ।
ਬਲਜੀਤ ਨੰਗ ਵਾ।
ਦੇਖਾ ਜਿੰਨੇ ਮਿਲਣਾ।
ਸਾਨੂੰ ਨਹੀਂ ਲੈ ਕੇ ਜਾਣਾ।
ਕੱਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਈ ਜਾਣ, ਬੁਲਾਈ ਜਾਣ, ਜਦੋਂ ਇਹ ਰਹੇਗਾ ਫਤਿਹ, ਮੈਂ ਫਤਿਹ ਸਤਿ ਸ੍ਰੀ ਅਕਾਲ।
ਇਹ ਬੜੀ ਸੱਸ ਕੇ
ਲੈ ਜਾ ਸਾਨੂੰ ਪੂਛ ਤੇ ਭਾਲੀ ਜਹਾਜ਼ ਦੀ ਪੂਛ ਤੇ ਬਹਿ ਕੇ ਵੀ ਚੱਲ ਜਾਣਾ ਸੀ। ਸਹੀ ਫਿਰ ਕੀ ਆ, ਚੁੱਪ ਕਰਕੇ ਫੜੀ ਜਾ। ਸਹੀ ਗੱਲ। ਆਹੋ, ਨਾਲ ਤਾਂ ਕਾਪੀ ਪੈਨ
ਮਿਲੀ ਜਾਂਦਾ ਸਵੇਰ ਦਾ।
ਹਾਂ, ਕੀ ਹੁੰਦਾ?
ਮਿਲੀ ਜਾਂਦਾ ਸਵੇਰ ਦਾ।
ਮਿਲਣ ਤਾਂ ਡਿਆ।
ਹਾਂ।
ਭੂਆ ਨੇ ਤਾਂ ਚੀਜ਼ਾਂ ਲੈ ਕੇ ਆਉਣਾ ਤੇਰੇ ਲਈ।
ਕਿਸੇ ਨੇ ਦੇ ਦੇ, ਕੀ ਕੀ ਮੰਗਾਉਣਾ?
ਮੈਂ ਆਪੇ ਤੇ ਲਿਖੇ ਨੀ।
ਲਿਖਿਆ ਨੀ ਕਾਪੀ ਤੇ?
ਕੋਈ ਨੀ, ਆਪਾਂ ਲਿਖ ਕੇ ਤੈਨੂੰ ਫੋਨ ਤੇ ਪਾ ਲਾਂਗੇ।
ਉਹਨਾਂ ਨੇ ਮੈਂ ਦੱਸੀ ਜਾਣਾ ਚੀਜ਼ਾਂ ਚੀਜ਼ਾਂ ਜਿਹੜੀਆਂ ਲਿਆਉਣੀਆਂ ਤੇ ਉਹ ਲਿਖੀ
ਇੱਧਰ ਪਿੱਛੇ ਮੈਂ ਭਾਬੀ ਹੋਰਾਂ ਨੂੰ ਮਿਲ ਕੇ ਆ।
ਤੈਨੂੰ ਨੀ ਪਤਾ ਲੱਗਦਾ ਕੁਛ?
ਆਹੋ, ਇਹ ਸਾਡੇ ਕੋਲ ਆ।
ਆਹੋ।
ਤੇ ਰਲੇ।
ਤੇ ਰਲੇ ਆ ਤਾਂ ਸਾਰੇ ਪਤਾ ਨੀ ਲੱਗਦਾ।
ਇੱਧਰ ਸੀ।
ਮੁੜ ਕੇ ਉਹ ਕੱਲ ਕਹਿੰਦੇ ਸੀ ਆਇਆ ਵਾ।
ਭੂਆ ਬਾਏ। ਭੂਆ ਗੱਲ ਕਰਦਾ ਨਹੀਂ।
ਹਾਂਜੀ, ਤੋਰਾ ਏ ਕੁੜੀ ਨੂੰ।
ਹਾਂਜੀ,
ਕੁੜੀ ਤਾਂ ਰੋਈ ਨੀ ਡੋਲੀ 'ਚ ਬੈਠਣ ਲੱਗੀ।
ਸਾਡੀਆਂ ਕੁੜੀਆਂ ਦਲੇਰ ਆ, ਮੇਰੀਆਂ ਭੈਣਾਂ ਨਾ ਫਿਰ ਜਿਵੇਂ ਮੈਂ ਦਲੇਰ ਹੋਵੇ, ਮੇਰੀਆਂ ਭੈਣਾਂ ਵੀ ਦਲੇਰ।
ਸਹੀ ਗੱਲ, ਸਹੀ ਗੱਲ ਏ। ਸਾਨੀ ਚੀਨ ਮੀਨ ਆ ਤਾਂ ਨੱਚਦਾ।
ਡੋਲੀ ਤੇ ਤੁਰਨ ਬਹਿਣ ਲੱਗਿਆ ਕਦੇ ਵੀ ਰੋਣਾ ਨਹੀਂ ਚਾਹੀਦਾ। ਰੋਣ ਤਾਂ ਉਹ ਜਿਹੜੇ ਇੰਨੇ ਜਣੇ ਲੈਣ, ਅਸੀਂ ਦਲੇਰੀ ਇਕੱਲੀ ਕਰਦੇ ਜਿਹੜੇ ਇਕੱਲੇ ਜਾਣੇ ਜਾਂਦੇ ਆ।
ਸਹੀ ਗੱਲ ਏ। ਨੱਚ ਫਿਰ।
ਉਹ ਕਹਿੰਦੇ ਨੇ ਨਾ, ਨਾਨਾ ਸਹੁਰੇ ਤੋਰ ਕੇ ਭਰਜਾਈਆਂ ਮਾਰੀ, ਪਰ ਭਤੀਜਿਆਂ ਨੇ ਲੁੱਟੀ ਮਾਰੀ।
ਲੁੱਡੀ ਏ। ਸਹੀ ਗੱਲ, ਭਤੀਜੇ ਲੁੱਡੀ ਪਾਉਂਦੇ ਪਏ।
ਸਹੀ ਆ, ਉਹਨੇ ਸਿੱਧੀ ਅਹ, ਮਤਲਬ ਸਾਢੇ ਕੁ ਪੰਜ ਵਜੇ ਲਾ ਦੇਣਾ ਸੀ ਉੱਥੇ ਕਰ ਕਰਾ ਕੇ।
ਆ ਰਣਜੀਤ ਹੋਣੀ ਇੱਕ ਮਿੰਟ ਗਏ ਸੀ।
ਤੇ ਬਾਅਦ ਵਿੱਚ ਆਏ ਨਾ ਹੀ ਕੋਈ ਨਹੀਂ ਇਹਦਾ ਅੰਦਰ ਦੀ ਏਅਰਪੋਰਟ ਤੇ ਇਮੀਗ੍ਰੇਸ਼ਨ ਪੈਣੀ ਸੀ ਇਹਦੀ, ਉਹਨਾਂ ਲੈਣ ਆਏ ਨਾ ਅੱਗੋਂ ਇਹਨੂੰ।
ਬੀਬੀਆਂ ਵੇਖ ਕੇ ਮੂੰਹ ਨਾਲ ਮੂੰਹ ਜੋੜੇ,
ਮਾਮੀ ਤੇਰੀ ਨੇ ਵੀ ਅੱਜ ਹੀ ਚੜਨਾ, ਉਹਦੀ ਤਾਂ ਦੂਜੀ ਹੈ।
ਇੱਧਰ ਗੁੱਡੀਆਂ ਨੇ ਜੋੜੇ ਹੋਏ ਆ।
ਸੁੱਖੀਆਂ ਨਾਲ ਕੋਲ ਆਸਟ੍ਰੇਲੀਆ।
ਅੱਛਾ ਅੱਛਾ। ਉਹਨਾਂ ਦੀ ਤੂੰ ਹੋਰ
ਮੈਂ ਨਾ ਵਿਚਾਰੀ। ਹਾਂ, ਮੈਂ ਕਿਹਾ ਕੀ ਕਹਿਣਗੇ।
ਹੁਣ ਦੀ ਨੂੰ ਵੀ ਇਹਨੇ ਦਿੱਤਾ ਆਸ਼ੀਰਵਾਦ ਤੇ ਚਲੀ ਗਈ ਨਾ।
ਤੈਨੂੰ ਪਤਾ ਨਹੀਂ, ਸੰਤ ਮਹਾਂਪੁਰਸ਼ਾਂ ਜੀ ਨੂੰ ਆਸ਼ੀਰਵਾਦ ਦੇਣਾ ਦਾ ਕੰਮ ਬਣ ਜਾਂਦਾ।
ਸਹੀ ਗੱਲ ਆ। ਅੱਛਾ ਬਾਬਾ ਜੀ, ਮੈਨੂੰ ਵੀ ਦੇ ਦਿਓ ਆਸ਼ੀਰਵਾਦ, YouTube channel ਵੱਧ ਤੋਂ ਵੱਧ ਚੱਲ ਜੇ।
ਹਾਂਜੀ। ਨਹੀਂ, ਸਿਰ ਤੇ ਹੱਥ ਰੱਖ ਕੇ ਦਵੋ ਨਾ।
ਬਾਬਾ ਜੀ, ਮੈਨੂੰ ਵੀ ਆਸ਼ੀਰਵਾਦ ਦੇ ਦਿਓ, ਬਾਹਰ ਚਲੀ ਜਾਵਾਂ।
ਚਲੀ ਜਾਏਂਗੀ ਤੂੰ ਵੀ। ਰੁਕ ਜਾ, ਵਿਆਹ ਵਿਆਹ ਕਰਾ ਕੇ ਜਾਏਂਗੀ।
ਨਹੀਂ,
ਬਾਬਿਆਂ ਨੇ ਬਾਬਿਆਂ ਨੇ ਵੀ ਜਾਣਾ, ਬਾਬਿਆਂ ਦੇ ਨਾਲ ਹੀ ਚੱਲ
ਸਹੀ ਗੱਲ ਏ।
ਮੈਨੂੰ ਲੱਗਦਾ ਤੇਰੀ ਕੁੰਡਲੀ 'ਚ ਵਿਆਹ ਲਿਖਿਆ, ਵਿਆਹ ਕਰਾ ਕੇ।
ਨਹੀਂ ਨਹੀਂ ਬਾਬਾ, ਸ਼ੁਭ ਸ਼ੁਭ ਬੋਲ।
ਨਹੀਂ, ਬਾਬਾ ਜੋ ਕਹਿੰਦਾ ਸੱਚ ਕਹਿੰਦਾ।
ਬਾਬਾ ਜੀ, ਏਡਾ ਵੱਡਾ ਸ਼ਰਾਬ ਨਾ ਦਿਓ ਨਿਆਣੀ ਨੂੰ।
ਨਹੀਂ, ਬਿਲੇ ਲੱਗੀ ਹੋਈ
ਬਾਬਾ, ਆਪ ਤੂੰ ਅਜੇ ਛੜੀ ਫੇਰਦੀ ਏ।
ਨਹੀਂ, ਬਾਬੇ ਨੇ ਕਰਾਉਣਾ ਨਹੀਂ ਨਾ। ਅੱਜ ਦਾ ਵਿਚਾਰ ਹੈ, ਅੱਜ ਦਾ ਵਿਚਾਰ, ਵਿਆਹ ਇੱਕ ਬਾਬੇ ਨੇ ਕਰਾਉਣਾ ਨਹੀਂ ਨਾ।
ਆਪਾਂ ਨੂੰ ਤਾਂ ਪਤਾ ਲੱਗ ਗਿਆ।
ਹਾਂ, ਇਹ ਮੈਨੂੰ ਵਰਦਾਨ ਦਿੱਤਾ ਮੈਂ ਕਿਹਾ ਸ਼ਾਇਦ ਹੋਵੇ
ਬਾਬੇ ਨੇ ਤਾਂ ਸਿੱਧਾ ਫਲਾਈਟ ਫੜਨੀ।
ਪਹਿਲਾਂ ਤਾਂ ਚਾਅ ਸੀਗਾ ਸੂਟਾਂ ਸਾਟਾਂ ਦਾ, ਪਰ ਹੁਣ ਪਤਾ ਲੱਗ ਗਿਆ ਵੀ
ਕਮਲਾ ਮਾਰੀਆਂ ਮਾਰਦੀ। ਮੈਂ ਕਿਹਾ ਸਿਆਣੀ ਹੋ ਜਾਏਗੀ
ਐਵੇਂ ਹੀ ਏ।
ਨਾ ਹੀ ਦੁੱਖ ਫਰੋਲੋ।
ਕੁੜੀ, ਕੁੜੀ ਸਿਆਣੀ ਹੋ ਜਾਏਗੀ ਫਤਿਹਪੁਰ, ਹਨਾ?
ਆਹੋ,
ਐ ਕਰੋ ਹਾਂ, ਕੋਮਲ ਦਾ ਵਿਆਹ ਨਹੀਂ ਕਰਨਾ। ਕੋਮਲ ਜਿੱਥੇ ਵਿਆਹੀ ਜਾਣੀ, ਉੱਥੇ ਉਹਨਾਂ ਨੂੰ ਭਾਂਡੇ ਮਾਂਜਣ ਵਾਲੀ, ਝਾੜੂ ਲਾਉਣ ਵਾਲੀ ਚਾਹੀਦੀ।
ਸਹੀ ਗੱਲ ਏ।
ਭਾਂਡੇ ਤੇ ਵਾਧੂ ਮਾਂਜਦੀ, ਭਾਂਡੇ ਤੇ
ਨਹੀਂ, ਇਹਨੂੰ ਵੈਸੇ ਪਸੰਦ ਵੀ ਹੈ ਭਾਂਡੇ ਮਾਂਜਣੇ।
ਨਹੀਂ ਤੇ ਜ਼ਰੂਰ ਜਾਣਾ, ਫਿਰ ਕੋਈ ਨਾ ਕੋਈ ਲੈ ਕੇ ਜਾਵੇ।
ਇਹਨੂੰ ਸਾਬਣ ਦੇਣਾ, ਇਹਦਾ ਫੇਵਰੇਟ ਗਿਫਟ ਅਸੀਂ ਉਹ ਕਰਨਾ ਹਨਾ।
ਹਾਂ, ਸਾਬਣ ਦੇਣਾ ਹੈ।
ਉਹੀ ਦੇ ਦਾਂਗੇ ਜਿਹੜਾ ਸਸਤੇ ਚ ਸਰ ਜੂ।
ਸ਼ੋਕਰਾ।
ਸ਼ੋਕਰਾ ਸਾਬਣ ਦੇ ਦਿਓ ਮੈਨੂੰ।
ਉਹਦੀ ਪੇਟੀ ਦੇਣੀ ਬਸ, ਚੰਗਾ ਸਸਤੇ ਚ ਸਰੇਗਾ, ਆਪੇ ਖਾਂਦੀ ਰਹੇਗੀ ਉੱਥੇ।
ਪੇਟੀ ਨਹੀਂ, ਟਰੱਕ ਭਰ ਕੇ ਲੈ ਕੇ ਜਾਣਾ ਮੈਂ ਭੈਣੇ, ਗਾਂ ਦਾ ਵੀ ਸੋਚਣਾ ਹੈ।
ਮੇਰਾ ਕੁਝ ਮੈਂ ਤੇ ਉਹਨੂੰ ਨਹੀਂ ਵੀਡੀਓ ਨੂੰ ਅਪਲੋਡ ਕਰਨ ਦੀ, ਉਹ ਨਹੀਂ ਅੱਧੀ ਕਰਕੇ ਮੈਨੂੰ ਲੱਗਿਆ ਨੇ ਗਵਾਹ ਹੀ ਨਹੀਂ ਛੜੀ
ਤੂੰ ਕਿਵੇਂ ਕੱਲੀ ਕੱਲੀ ਖੜੀ ਏ?
ਮੈਂ ਕਿਹਾ ਮੇਰੀ ਸਹੇਲੀ ਕਿਹੜੀ ਨੇ
ਇਹ ਤੇ ਬੰਦ ਹੀ ਨਹੀਂ, ਇਹ ਤੇ ਬੰਦ ਹੀ।
ਇਹ ਲੜ ਪਈ ਏ? ਕੀ ਹੋਇਆ? ਬਰਫੀ ਨਹੀਂ ਮਿਲੀ?
ਅੱਜ ਅਮਨ ਬੜੀ ਸਿਆਣੀ ਬਣ ਕੇ ਖੜੀ ਸੀ।
ਕਹਿੰਦੀ ਮੈਂ ਤੁਰਤਰੇ ਖਾਣੇ ਆ।
ਜਿਵੇਂ ਹੈ ਸਿਆਣੀ ਪਰ ਲੋਕਾਂ ਤੋਂ।
ਕਹਿੰਦੀ ਕੋਮਲ, ਕਹਿੰਦੀ ਮੈਂ ਪੰਜ ਰੁਪਏ ਦੇ ਤੁਰਤਰੇ ਖਾਣੇ, ਪੰਜ ਰੁਪਏ ਦੇ।
ਓਏ, ਦਸ ਦਹਾਂ ਦੇ ਮੰਗ, ਪੰਜਾਂ ਦੇ ਮੰਗ ਕੇ ਡੰਡ ਲਾਤੀ ਊ।
ਕਿੱਦਾਂ ਕਰੀ ਜਾਂਦੀ ਹੁਣ ਕੀ ਕਰੇ ਬੰਦਾ।
ਐਡੀ ਦੂਰੋਂ ਮੈਨੂੰ ਲੈ ਆਈ ਕਿਤੇ ਬਾਜ਼ਾਰ ਨਾਲ ਤੇ ਇਹ ਨਹੀਂ ਆਖਿਆ ਵੀ ਚੱਲ ਤੂੰ ਜਾਣੇ ਤੂੰ ਘਰੇ ਲੈ।
ਭੁੱਖੀ ਵਿਚਾਰੀ ਰਹਿ ਗਈ ਕੁੜੀ।
ਅੱਛਾ, ਬਣਾ ਲੈਨੇ ਤੂੰ ਸਾਨੂੰ ਲੱਛਣ ਜੇ ਦੱਸ ਦੇ ਕੀ ਕਰਨੇ।
ਲੱਛਣ ਦੱਸੋ ਕਰ ਲੱਛਣ
ਵੀਡੀਓ ਬਣੇਗੀ, ਲੱਛਣ ਹੀ ਕਰਨੇ ਤੂੰ ਆਪੇ।
ਆ ਗੋਡੇ ਕਿੱਥੇ ਮੋੜਨ ਵਾਲਾ ਕੰਮ ਨਾ ਦੱਸੀ।
ਹਾਂ, ਉਹ ਵਿਚਾਰੀ ਬਹੁਤ ਬਜ਼ੁਰਗ ਆਈ ਬੇਬੇ, ਤੈਨੂੰ ਬਿਠਾ ਕੇ ਤੇਰੇ ਆਸੇ ਪਾਸੇ ਨੱਚ ਲਾਂਗੇ।
ਹਾਂ, ਬਜ਼ੁਰਗ ਬੈਠਾ ਏ ਤੇ ਭਾਬੀ ਬਜ਼ੁਰਗ ਬੈਠਾ ਵੱਡਾ ਏ ਤੇ ਧਿਆਨ।
ਮਾੜਾ ਕੰਮ ਬਾਬਾ
ਉਹ ਵੀਡੀਓ ਚੇਤਾ ਜਦੋਂ ਮੇਰੀ ਕਟਾਪਾ ਕੀਤਾ?
ਗੋਡੇ ਕਿੱਥੇ ਦੁਖਣ ਲੱਗ ਹਾਂ, ਉਹ ਵੀ ਚੇਤੇ ਉਧਰ ਉਧਰ।
ਆਹੋ, ਉਹਨੇ ਹੁਣੇ ਵਿਖਾਉਂਦੇ ਸੀ। ਇਧਰ ਵੇਖੀ, ਤੇਰਾ ਫੋਟੋ ਸ਼ੂਟ ਹੋਣ ਦੇ ਬਾਬਾ ਜੀ।
ਬਜ਼ੁਰਗ ਸਾਡਾ ਇਹ ਮੈਂ ਸਪੈਸ਼ਲ ਸੱਦਿਆ।
ਬਾਬੇ ਦੇ ਬਚਨ ਸੁਣਦੇ ਪਏ, ਬਾਬਾ ਕੀ ਬਚਨ ਕਰਦਾ ਪਿਆ ਸੰਗਤਾਂ ਨਾਲ।
ਇੱਧਰ
ਬਾਬਾ ਫੇਰ ਲਾਉਣਾ ਵੀ ਚਲੋ ਕਰੀਏ, ਚਲੋ ਕਰੀਏ। ਬਾਲ ਦਾ ਮੁੰਡਾ ਰੱਖ ਕੇ ਝਾੜੂ ਫੜ ਕੇ, ਝਾੜੂ ਝੂੜੂ ਫੜ ਕੇ ਬਾਹਰ।
ਆ ਤਿੰਨ ਜਾਣੇ ਕਿਹੜੇ ਕਰਨਗੇ ਅੱਗੇ?
ਨਹੀਂ, ਇੱਥੇ ਕਰ ਲਿਓ।
ਇਹ ਤਾਂ ਸਾਰੀਆਂ ਵੱਜੋ ਗਈਆਂ ਹੀ ਵਿੱਚ। ਭਾਬੀ ਆ ਥੱਲੜੇ ਵਾਲੀ ਤੂੰ ਐਵੇਂ ਕਰਨਾ ਹੀ।
ਫਿਰ ਕੀ ਹੋ ਗਿਆ? ਮੈਂ ਤਾਂ ਕਹਿ ਰਹੀ, ਮੈਂ ਤੁਹਾਨੂੰ ਨਹੀਂ ਕਰਨਾ। ਹੋਰ ਭਲਾ ਉੱਤੇ ਕਮਲੀਆਂ ਹੋਈਏ, ਘਰ ਦੇ ਕਹਿਣ ਇਹਨਾਂ ਨੂੰ ਕੀ ਹੋ ਗਿਆ, ਕਮਲੀਆਂ ਹੀ ਹੋ ਗਈਆਂ।
ਥੱਲੜੇ ਵਾਲਾ ਤਾਈ ਇੱਕ
ਭਾਬੀ ਨੇ ਜਿਵੇਂ ਕਰਨਾ ਨਾ, ਆਪਾਂ ਸਾਰੀਆਂ ਨੇ ਉਹਦੀ ਪਾਸੇ ਹੋਏ। ਕੱਲੀ ਭਾਬੀ ਨੇ ਕੈਮਰੇ 'ਚ ਆਉਣਾ।
ਤੇਰੇ ਨਾਲ ਬੰਬੇ।
ਦੇਖੋ ਗਾਇਸ, ਨਾਨੀ ਘਰੇ ਲੱਗੀਆਂ ਰੌਣਕਾਂ ਵੇਖੋ।
ਹੈਲੋ ਗਾਇਸ, ਪਾਰਟੀ ਹੋ ਰਹੀ ਹੈ, ਪਾਰਟੀ ਹੋ
ਇੱਧਰ ਆ ਗਈ।
ਆ ਇੱਧਰ ਦੇਖੋ, ਭੁੱਖੇ ਭੁੱਖੀਆਂ
ਰਹੀ ਹੈ।
ਹਾਂ,
ਡੂੰਘਾ ਕਿੱਥੇ?
ਇੱਧਰ ਆਈ ਡੂੰਗਾ ਲਕੋ ਕੇ।
ਨਾਨੀ ਘਰ ਲੱਗੀਆਂ ਰੌਣਕਾਂ।
ਨਹੀਂ, ਇੱਧਰ ਆਈ ਡੂੰਗਾ ਲਕੋ ਕੇ ਲਫਾਫਾ।
ਹਾਂ, ਤੁਸੀਂ ਡੋਂਗਾ ਲੁਕੋ ਕੇ ਰੱਖਿਆ ਹੋਇਆ ਇੱਕ।
ਨਹੀਂ ਜੀ, ਤੁਸੀਂ ਵੇਖ ਸਕਦੇ ਹੋ ਸਾਰੇ।
ਉਹਨਾਂ ਦੋ ਜਾਣੀਆਂ ਤਾਈ, ਤਾਈ ਤੂੰ ਨਾ ਇਨਸਾਫੀ ਕੀਤੀ, ਉਹਨਾਂ ਦੋ ਜਾਣੀਆਂ ਨੇ ਐਡਾ
ਲੁਕੋ ਕੇ ਰੱਖਿਆ ਵਿੱਚ ਕਰ ਉੱਲੇ ਜੇ ਵੀ ਦਿਖੇ ਨਾ ਕਿਸੇ ਨੂੰ।
ਆਈ ਏਦਾਂ ਹੀ
ਡੂੰਘਾ ਖਾਣਾ।
ਹਾਂ, ਅਸੀਂ ਜਿਆਦੀਆਂ ਜਾਣੀਆਂ, ਸਾਨੂੰ ਇੱਕ ਮਿਲਿਆ ਹੈ।
ਸਾਨੂੰ ਨਹੀਂ ਪਤਾ, ਸਾਨੂੰ ਇੱਕ ਡੂੰਘਾ ਹੋਰ ਚਾਹੀਦਾ।
ਨਹੀਂ
ਨਹੀਂ ਭੈਣੇ, ਨੋਹਾਂ ਤੋਂ ਰੋਟੀ ਲੈ ਕੇ ਖਾਣੀ ਹੈ।
ਉਧਰ ਖੁਸ਼ ਵੇਖੋ, ਆਪਦਾ ਇੰਜੋਏ ਕਰਦਾ ਪਿਆ ਏ।
ਇੱਧਰ ਇੱਧਰ, ਪਤਾ ਨਹੀਂ ਤਿੰਨ ਜਾਣੀਆਂ ਇੱਧਰ ਹੀ ਆ ਗਈਆਂ।
ਕੋਈ ਨੇ ਕੋਲੇ ਦਾ ਮਰੋ।
ਆਹ ਤੇ ਬਣਾਉਣੇ।
ਆਪਾਂ ਖੁਸ਼ ਨੂੰ ਘੇਰ ਲਗੇ।
ਵੀਹ ਕਿਲੋਮੀਟਰ
ਚੱਲ ਪਿਆ ਗਾਣਾ।
ਨਹੀਂ ਹੋਊਗਾ, ਸੱਚੀ ਹੋਊਗਾ। ਮੈਂ ਤੋਂ ਅੱਜ
ਆ ਕਿਹੜੇ ਸ਼ੇਰ ਆ ਕੀ ਜਿਹੜੇ ਇੱਧਰ ਨੂੰ ਜਾਂਦੇ
ਆ ਮੈਂ ਲਾਈ ਰੱਖੀ ਆ,
ਆ ਤੇ ਸਾਨੂੰ ਗਾਣਾ ਕੀ ਲੱਗਣ ਡਈ, ਗਾਣਾ ਨਹੀਂ ਸੁਣਦਾ। ਗਾਣਾ ਮੈਨੂੰ ਲੱਗਦਾ ਗੋਲੀਆਂ ਚਲਾਈਆਂ ਚੱਲੂਗਾ ਵੀ।
ਮੈਂ ਗੱਲ ਪੁੱਛਾਂ
ਤੇ ਇੱਥੇ ਆਪਾਂ ਬੜੀ ਮੌਜ ਮਸਤੀ ਕਰ ਰਹੇ ਸੀਗੇ। ਗਾਣਾ ਲੱਗਾ ਸੀ ਜਿਹੜਾ ਉਹੀ ਕੁੜਤੀ ਤੇਰੀ ਲਟਕਣ ਪੱਟ ਕੇ, ਉਸ ਗਾਣੇ ਤੇ ਡਾਂਸ ਕੀਤਾ ਤੇ ਬਹੁਤ ਮੌਜ ਮਸਤੀ ਕੀਤੀ। ਪਹਿਲੋਂ ਬੀਤ ਨੂੰ ਆਪਾਂ ਤੋਰਿਆ ਬਾਹਰ ਵਾਸਤੇ ਤੇ ਬੀਤ ਗਈ ਆ ਸਿੰਗਾਪੁਰ। ਇਹ ਮੇਰੀ ਕਜ਼ਨ ਆ ਸਾਡੇ ਘਰ ਦੇ ਸਾਹਮਣੇ ਘਰ ਵਾਲੇ, ਤੇ ਉਹਨਾਂ ਨੂੰ ਮੈਂ ਤੋਰਨ ਗਈ ਸੀ ਤੇ ਮਗਰੋਂ ਬਾਅਦ ਚ ਭਰਜਾਈਆਂ ਨਨਾਣਾਂ ਸਾਰਿਆਂ ਨੇ ਰਲ ਕੇ ਬਹੁਤ ਮਸਤੀ ਕੀਤੀ। ਇਹ ਪਾਰਟ ਵਨ ਹੈ ਤੇ ਪਾਰਟ ਟੂ ਚ ਅਸੀਂ ਜਿਹੜੀ ਹੋਰ ਵੀ ਬਹੁਤ ਸਾਰੀ ਮਸਤੀ ਬੱਚਿਆਂ ਨਾਲ ਵੀ ਕੀਤੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਦਾ ਵਲੌਗ ਤੁਹਾਨੂੰ ਕਿਵੇਂ ਦਾ ਲੱਗਾ, ਪਲੀਜ਼ ਲਾਈਕ ਕਮੈਂਟ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਸਬਸਕ੍ਰਾਈਬ ਕਰ ਲਓ ਜਲਦੀ ਤੋਂ ਜਲਦੀ। ਤੇ ਹੁਣ ਮਿਲਦੇ ਆ ਨੈਕਸਟ ਵਲੌਗ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।